ਪੂਰੇ ਉੱਤਰੀ ਭਾਰਤ ਸਮੇਤ ਪੰਜਾਬ ਦੇ ਵਿੱਚ ਠੰਡ ਦਾ ਕਹਿਰ ਹੈ ਜਿਹੜਾ ਲਗਾਤਾਰ ਜਾਰੀ ਹੈ ਤੇ ਆਉਣ ਵਾਲੇ 5 ਦਿਨਾਂ ਤੱਕ ਇਹ ਠੰਡ ਹੈ ਜਿਹੜੀ ਜਾਰੀ ਰਹੇਗੀ। ਉੱਥੇ ਹੀ ਆਉਣ ਵਾਲੇ 4 ਦਿਨ ਰੈੱਡ ਅਲਰਟ ਦੇ ਵਿੱਚ ਬੀਤਣ ਦੀ ਸੰਭਾਵਨਾ ਬਣੀ ਹੋਈ ਹੈ। ਦੱਸ ਦਈਏ ਕਿ ਹਵਾ ਵਿੱਚ ਨਮੀ ਦੀ ਮਾਤਰਾ, ਹਵਾ ਦੀ ਰਫ਼ਤਾਰ 0, 1 ਜਾਂ 2 ਕਿਲੋਮੀਟਰ ਪ੍ਰਤੀ ਘੰਟਾ ਅਤੇ ਬਾਰਿਸ਼ ਦੀ ਘਾਟ ਬਰਕਰਾਰ ਰਹਿਣ ਵਰਗੇ ਹਾਲਾਤ ਧੁੰਦ ਨੂੰ ਅਲਵਿਦਾ ਕਹਿਣ ਦਾ ਮੌਕਾ ਨਹੀਂ ਦੇਣਗੇ। ਉੱਥੇ ਹੀ ਮੌਸਮ ਮਾਹਿਰਾਂ ਦੀ ਮੰਨੀਏ ਤਾਂ ਬੀਤੀ ਰਾਤ ਦੀ ਠੰਡ ਨੇ ਪੰਜਾਬ ਦੀ ਠੰਡ ਦਾ ਪਿਛਲੇ 9 ਸਾਲਾਂ ਦਾ ਰਿਕਾਰਡ ਵੀ ਤੋੜ ਦਿੱਤਾ ਹੈ ਅਤੇ 9 ਸਾਲ ਪਹਿਲਾਂ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦਾ ਘੱਟੋ ਘੱਟ ਤਾਪਮਾਨ -1 ਡਿਗਰੀ ਦਰਜ ਕੀਤਾ ਗਿਆ ਸੀ ਅਤੇ ਮੌਜੂਦਾ ਸਾਲ ਦੇ ਜਨਵਰੀ ਮਹੀਨੇ ਦੇ ਵਿੱਚ ਬੀਤੀ ਰਾਤ ਦਾ ਨਵਾਂ ਸ਼ਹਿਰ ਜ਼ਿਲ੍ਹੇ ਦਾ ਘੱਟੋ ਘੱਟ ਤਾਪਮਾਨ ਮਨਫੀ ਭਾਵ -0.4 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ ਚਾਰ ਤਸਵੀਰਾਂ ਨੇ ਜਿਹੜੀਆਂ ANB news channel ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਿੱਲੀ ਤੋਂ ਪਹਿਲੀ ਤਸਵੀਰ ਹੈ, ਜਿੱਥੇ ਠੰਡ ਤੋਂ ਬਚਣ ਦੇ ਲਈ ਲੋਕ ਨੇ ਜਿਹੜੇ ਕਈ ਤਰ੍ਹਾਂ ਦੇ ਯਤਨ ਕਰ ਰਹੇ ਨੇ ਤੇ ਉੱਥੇ ਹੀ ਅੱਗ ਸੇਕਣ ਦਾ ਸਹਾਰਾ ਲੈ ਰਹੇ ਨੇ। ਦੂਜੀ ਤਸਵੀਰ ਪੰਜਾਬ ਦੀ ਹੈ, ਜਿੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਜਿਹੜਾ ਲੋਕੀ ਉਸ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ। ਨਾਲ ਹੀ ਹਰਿਆਣਾ ਦੇ ਵਿੱਚ ਵੀ ਇਹੋ ਹਾਲ ਹੈ, ਜਿੱਥੇ ਲਗਾਤਾਰ ਠੰਡ ਵੱਧਦੀ ਜਾ ਰਹੀ ਹੈ। ਚੌਥੀ ਤਸਵੀਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਦਿਨ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਨੇ ਲੋਕਾਂ ਨੂੰ ਮਜਬੂਰ ਕਰ ਦਿੱਤਾ ਹੈ ਤੇ ਆਵਾਜਾਈ ਦੇ ਦੌਰਾਨ ਲੋਕ ਨੇ ਜਿਹੜੇ ਆਪਣੇ ਵਾਹਨਾਂ ਦੀਆਂ ਬੱਤੀਆਂ ਲਗਾ ਕੇ ਤੇ ਗਰਮ ਕੱਪੜੇ ਪਾ ਕੇ ਇਸ ਧੁੰਦ ਦਾ ਸਾਹਮਣਾ ਜਿਹੜੇ ਕਰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ 14 ਜਨਵਰੀ ਦੀ ਰਾਤ ਨੂੰ ਨਵਾਂ ਸ਼ਹਿਰ ਦਾ ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ -0.2 ਡਿਗਰੀ ਸੈਲਸੀਅਸ ਹੈ ਜਿਹੜਾ ਦਰਜ ਕੀਤਾ ਗਿਆ ਸੀ। ਉੱਥੇ ਹੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਠੰਡ ਦਾ ਕਹਿਰ ਵੈਸਟਰਨ ਡਿਸਟਰਬੈਂਸ ਦੇ ਆਉਣ ਦੇ ਵਿੱਚ ਦੇਰੀ ਹੋਈ ਹੈ, ਜਿਸ ਦੇ ਕਾਰਨ ਹੁਣ ਠੰਡ ਵੱਧ ਰਹੀ ਹੈ। ਉੱਥੇ ਹੀ ਆਮ ਤੌਰ ਦੇ ਉੱਤੇ ਜਨਵਰੀ ਮਹੀਨੇ ਦੇ ਵਿੱਚ ਹੁਣ ਤੱਕ ਇੱਕ ਜਾਂ ਦੋ ਮੀਂਹ ਪੈ ਜਾਂਦੇ ਨੇ, ਪਰ ਮੀਂਹ ਧੁੰਦ ਨੂੰ ਸਾਫ਼ ਕਰ ਦਿੰਦਾ ਹੈ। ਪਰ ਬਾਰਿਸ਼ ਦੇ ਆਉਣ ਦੇ ਵਿੱਚ ਦੇਰੀ, ਹਵਾ ਦੇ ਵਿੱਚ ਨਮੀ ਦੀ ਜ਼ਿਆਦਾ ਮਾਤਰਾ ਤੇ ਹਵਾ ਦੀ ਰਫ਼ਤਾਰ ਜ਼ੀਰੋ ਅਤੇ ਇਸ ਦੇ ਆਸ-ਪਾਸ ਹੋਣ ਕਾਰਨ ਧੁੰਦ ਹਟਣ ਦਾ ਨਾਮ ਨਹੀਂ ਲੈ ਰਹੀ ਤੇ ਲਗਾਤਾਰ ਇਸ ਦਾ ਸਾਹਮਣਾ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਰਨਾ ਪੈ ਸਕਦਾ ਹੈ।
ਦਿਲਬਾਗ ਸਿੰਘ।
ਦਿਲਬਾਗ ਸਿੰਘ, ਅੰਮ੍ਰਿਤਸਰ 'ਚ ਕਿੰਨੀ ਕੁ ਧੁੰਦ, ਕੀ ਕੀ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਧੁੰਦ ਹੈ ਜੀ।
ਕੀ ਮੁਸ਼ਕਲ ਕੀ ਆ ਰਹੀ ਹੈ?
ਮੁਸ਼ਕਲ ਇਹ ਆ ਵੀ ਬੱਸਾਂ ਬਹੁਤ ਜ਼ਿਆਦੀਆਂ ਘੱਟ ਆਉਂਦੀਆਂ ਵਾ, ਟਾਈਮ ਮਿਸ ਹੋ ਜਾਂਦਾ ਵਾ ਧੁੰਦ ਦੇ ਕਰਕੇ ਬੱਸਾਂ ਨਹੀਂ ਆਉਂਦੀਆਂ, ਕਿਉਂਕਿ ਮਿਹਰਬਾਨੀ ਹੋਣੀ ਚਾਹੀਦੀ ਹੈ ਕਿ ਸਰਕਾਰੀ ਬੱਸਾਂ ਪਿੰਡਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ ਤੇ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤਾ ਫਾਇਦਾ ਹੋਵੇ।
ਦਿਸਣਾ ਵੀ ਘੱਟ ਹੈ।
ਕੰਮਾਂ ਕਾਰਾਂ ਡਿਊਟੀ ਵਾਲਿਆਂ ਨੂੰ ਬੜੀ ਪਰੇਸ਼ਾਨੀ ਆ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪ ਨੂੰ।
ਨਾ ਵੀ ਜੀ ਜੀ, ਅੰਮ੍ਰਿਤਸਰ 'ਚ ਕਿੰਨੀ ਕੁ ਧੁੰਦ, ਕੀ ਕੀ ਮੁਸ਼ਕਲ ਆ ਰਹੀ ਹੈ?
ਹਾਂਜੀ, ਮੇਰਾ ਨਾਂ ਜੀ ਸੁਖਦੇਵ ਸਿੰਘ, ਪਿੰਡ ਤੇੜਾ ਕਲਾਂ। ਬਹੁਤ ਜੀ ਸਰ ਮੁਸ਼ਕਲ ਆ ਰਹੀ ਹੈ ਜੀ, ਧੁੰਦ ਬਹੁਤ ਜ਼ਿਆਦਾ ਹੈ। ਅਸੀਂ ਪਿੰਡ ਤੋਂ ਆ ਰਹੇ ਹਾਂ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ ਰਾਹ 'ਚ, ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਹੁਣ ਵੀ ਵੇਖੋ ਤੁਹਾਡੇ ਸਾਹਮਣੇ ਕਿੰਨੀ ਧੁੰਦ ਹੈ। ਅਸੀਂ 40-50 ਕਿਲੋਮੀਟਰ ਤੋਂ ਆਣ ਕੇ ਡਿਊਟੀ ਇੱਥੇ ਕਰਨੇ, ਬਹੁਤ ਪਰੇਸ਼ਾਨੀ ਹੈ ਜੀ ਸਾਨੂੰ।
ਵਿਜ਼ੀਬਿਲਟੀ ਘੱਟ ਹੈ ਜੀ, ਦਿਸਣਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਦਿਸਦਾ ਵੀ ਨਹੀਂ ਕੱਖ ਵੀ ਪਿਆ। ਵੇਖੋ ਤੁਸੀਂ ਆਪਣੇ ਆਪ, ਅਸੀਂ ਵੇਖੋ ਬੁੱਕਲ ਮਾਰੀ, ਤਿੰਨ ਤਿੰਨ ਕੋਟੀਆਂ ਪਾਈਆਂ ਨੇ, ਬਹੁਤ ਮੰਦਾ ਹਾਲ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ। ਤੁਹਾਡਾ ਨਾਂ ਜੀ?
ਮੁਖਤਿਆਰ, ਮੇਰਾ ਨਾਮ ਮੁਖਤਿਆਰ ਸਿੰਘ ਜੀ।
ਮੁਖਤਿਆਰ ਜੀ, ਅੰਮ੍ਰਿਤਸਰ 'ਚ ਕਿੰਨੀ ਕੁ ਧੁੰਦ, ਕੀ ਕੀ ਮੁਸ਼ਕਲ ਆ ਰਹੀ ਹੈ?
ਇਹ ਕੰਮਕਾਰ ਤੇ ਬੜੀ ਧੁੰਦ ਹੁੰਦੀ ਹੈ ਜੀ, ਅੱਗੋਂ ਟ੍ਰੈਫਿਕ ਬੜੀ ਆ ਰਹੀ ਹੈ, ਕਿਸੇ ਨਜ਼ਰ ਨਹੀਂ ਆਉਂਦਾ ਕਿਸੇ ਨੂੰ, ਲਾਈਟਾਂ ਜਗਾ ਕੇ ਰੱਖਣੀਆਂ ਪੈਂਦੀਆਂ। ਕੰਮ 'ਚ ਹੱਥ ਬੜੇ ਠਰੇ ਆ, ਕੰਮ ਕਰਨਾ ਪੈਂਦਾ ਵਾ।
ਠੰਡ ਕਿੰਨੀ ਕੁ ਹੈ?
ਠੰਡ ਬਹੁਤ ਹੈਗੀ ਆ, ਧੁੰਦ ਵੇਖ ਲਓ, ਬੰਦਾ ਨਹੀਂ ਨਜ਼ਰ ਆ ਰਿਹਾ ਲਾਗੇ ਲਾਗੇ ਕਿਤੇ। ਆਹ ਖੰਭਾ, ਅਸੀਂ ਬੈਨਰ ਬੰਨੇ ਹੁੰਦੇ ਆ, ਸਾਨੂੰ ਖੰਭਾ ਨਹੀਂ ਨਜ਼ਰ ਆਉਂਦਾ ਧੁੰਦ ਵਿੱਚ, ਖੰਭਾ ਬੰਨਣਾ ਔਖਾ ਹੋ ਜਾਂਦਾ।
ਠੀਕ ਹੈ ਜੀ।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਨ ਕੁਮਾਰ ਸਾਡੇ ਨਾਲ ਜੁੜ ਚੁੱਕੇ ਨੇ। ਅਮਨ, ਲਗਾਤਾਰ ਠੰਡ ਹੈ ਜਿਹੜੀ ਵੱਧਦੀ ਜਾ ਰਹੀ ਹੈ ਤੇ ਠੰਡ ਤੋਂ ਕੋਈ ਵੀ ਰਾਹਤ ਹੈ ਜਿਹੜੀ ਮਿਲਦੀ ਨਜ਼ਰ ਨਹੀਂ ਆ ਰਹੀ।
बिल्कुल, देखिए जिस तरीके से दिल्ली का जो तापमान है वो करीब करीब जो न्यूनतम तापमान है वो 5 डिग्री दर्ज किया गया और जो कोहरे की बात करें तो आज कोहरा थोड़ा कम है, लेकिन ठंड उतनी ही है जितनी कल थी। लगातार ये जो आईएमडी मौसम विभाग की तरफ से जो अलर्ट है, करीब आने वाले 5 दिन तक यही मौसम का हाल रहेगा। लोगों को अभी 5 दिन तक ठंड से राहत नहीं मिलेगी। तो इसके अलावा बात करें तो कोहरा जो है वो बिल्कुल आज देखने को नहीं मिल रहा। हालांकि शीतलहर चल रही है, ठंडी हवाओं की वजह से लोग परेशान हैं, लोगों को दिक्कतें हो रही हैं। कई ट्रेनें भी जो हैं वो रद्द हो गई हैं, कई फ्लाइटें भी जो डिले चल रही हैं। लेकिन अगले 5 दिन तक भी जो अलर्ट जारी किया गया आईएमडी की तरफ से, कहीं कहीं रेड अलर्ट भी है, कहीं ऑरेंज अलर्ट भी, कहीं येलो अलर्ट भी जारी किया गया है। तो लगातार शीतलहर का जो प्रकोप है वो बना हुआ है।
अमन, अगर बात उत्तर भारत की की जाए तो 4 तस्वीरें हैं जो अभी सामने आई हैं, यूपी, हरियाणा, पंजाब और साथ में और भी जो इलाके हैं वहां पर सर्दी बढ़ रही है। तो मौसम विभाग का अगर माने तो कोई जानकारी आपके पास है कि मौसम विभाग का क्या कहना है और आने वाले दिनों में कैसा हाल है जो पूरे उत्तर भारत में रहेगा?
देखिए, जो मौसम विभाग की जो जानकारी हमारे पास आई है वो अगले 5 दिनों तक की जो जानकारी है मौसम विभाग ने साझा की है, जिसमें कहा गया है कि अगले 5 दिन तक शीतलहर बनी रहेगी, ठंड से निजात नहीं मिलेगी। हालांकि धूप देखने को जरूर मिल सकती है, लेकिन धीरे धीरे जिस तरीके से दिन ढलना शुरू होगा, जो शीतलहर है वो और तेज होती, ठंडी होती शुरू हो जाएगी, तो कहीं ना कहीं टेम्परेचर और डाउन होता चला जाएगा। अगर कल की बात करें तो कल टेम्परेचर जो मिनिमम जो टेम्परेचर है वो 3.3 गया है और आज भी अगर बात करें तो आज भी जो 5 दर्ज किया गया था और जो इसकी ज़्यादा जो टेम्परेचर जाने की जो जानकारी है वो करीब 17 तक जाने की जानकारी है। हालांकि 5 दिन तक अलर्ट है, रेड, कहीं रेड अलर्ट है, कहीं येलो अलर्ट है, तो इसके हिसाब से लोगों को दिक्कतें तो हो रही है शीतलहर की वजह से। और हाँ, कोहरा नहीं है, घना कोहरा नहीं है, तो जो विजिबिलिटी है उसमें कोई दिक्कत नहीं है, लेकिन शीतलहर की वजह से, ठंडी हवाओं की वजह से लोग घरों से बाहर नहीं निकलना चाह रहे।
सो जानकारी देने के लिए अमन कुमार आपका बहुत बहुत धन्यवाद।